ਭਾਵੇਂ ਕਿ ਅਸੀਂ ਇੱਕ ਆਜ਼ਾਦ ਮੁਲਕ ਦੇ ਵਸਨੀਕ ਹਾਂ ਅਤੇ ਔਰਤ ਇੱਕ ਜੱਗ ਜਨਨੀ ਆ ਅਤੇ ਔਰਤ ਤੋਂ ਬਿਨਾਂ ਸਮਾਜ ਅੱਗੇ ਨਹੀਂ ਚੱਲ ਸਕਦਾ, ਪਰ ਔਰਤ ਆਜ਼ਾਦ ਕਿੱਥੇ ਆ? ਬਚਪਨ ਤੋਂ ਲੈ ਕੇ ਮਰਨ ਤੱਕ ਪਹਿਲਾਂ ਮਾਂ ਪਿਓ ਦੇ ਘਰ ਦੇ ਵਿੱਚ ਉਵੇਂ ਰਹਿਣਾ ਹੁੰਦਾ ਹੈ ਨਾ, ਮਾਂ ਪਿਓ ਤੋਂ ਪੁੱਛੇ ਤੋਂ ਬਿਨਾਂ ਇੱਧਰ ਉੱਧਰ ਨਹੀਂ ਜਾਣਾ, ਕੋਈ ਗੱਲ ਨਹੀਂ ਕਰਨੀ, ਕਿਸੇ ਕੋਲ ਬਹਿਣਾ ਨਹੀਂ, ਖੜੋਣਾ ਨਹੀਂ। ਫਿਰ ਭਰਾਵਾਂ ਦਾ ਹੋ ਜਾਂਦਾ, ਉਸ ਤੋਂ ਬਾਅਦ ਘਰ ਵਾਲੇ ਦਾ, ਉਸ ਤੋਂ ਬਾਅਦ ਬੱਚਿਆਂ ਦਾ, ਅਤੇ ਲਾਸਟ 'ਤੇ ਕੀ ਹੁੰਦਾ, ਮਰਨ ਤੱਕ ਪਤਾ ਨਹੀਂ ਕਿੰਨੇ ਚਾਅ, ਲਾਡ, ਵੈਰਾਗ ਹੈ ਨਾ, ਖੁਸ਼ੀਆਂ, ਕੀ ਕੁਛ ਲੈ ਕੇ ਉਹ ਖਤਮ ਹੋ ਜਾਂਦੀ ਆ। ਪਰ ਜਿਹੜੇ ਸਮਝਦੇ ਨੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਔਰਤ ਨੂੰ, ਅਤੇ ਉੱਥੇ ਔਰਤ ਦੀ ਆਜ਼ਾਦੀ ਆ। ਬਾਕੀ ਤਾਂ ਮੈਨੂੰ ਨਹੀਂ ਲੱਗਦਾ ਵੀ ਔਰਤ ਆਜ਼ਾਦ ਆ, ਕਿਉਂਕਿ ਔਰਤ ਨੂੰ ਆਜ਼ਾਦ ਕਿਹਨੇ ਨੇ ਕਰਨਾ? ਅਸੀਂ। ਅਤੇ ਸਾਨੂੰ ਕੀ ਆ ਵੀ ਸਾਡੀਆਂ ਆਪਦੀਆਂ ਔਰਤਾਂ 'ਤੇ ਤਾਂ ਸਾਡਾ ਧਿਆਨ ਹੋਣਾ ਚਾਹੀਦਾ। ਅਤੇ ਬਾਕੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਮਾਜ 'ਚ ਕੀ ਚੱਲ ਰਿਹਾ। ਘਰ ਤੋਂ ਹੀ ਜੇ ਅਸੀਂ ਔਰਤ ਦੀ ਰਿਸਪੈਕਟ ਕਰਾਂਗੇ ਤਾਂ ਮੈਨੂੰ ਲੱਗਦਾ ਵੀ ਇਹ ਗੱਲ ਨਾ ਕਹਿਣੀ ਪਵੇ ਵੀ ਔਰਤ ਆਜ਼ਾਦ ਨਹੀਂ ਆ, ਕਿਉਂਕਿ ਇਹ ਸਮਾਜ ਹੀ ਆ ਸਾਡਾ ਜਿਹੜਾ ਔਰਤ ਨੂੰ ਆਜ਼ਾਦ ਨਹੀਂ ਹੋਣ ਦੇ ਰਿਹਾ।